ਸਵਦੇਸ਼ੀ ਵਸਤੂਆਂ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਿਸਾਨ ਮੇਲਾ ਗਰਾਊਂਡ ਦੇ ਵਿੱਚ ਇੱਕੀ ਫਰਵਰੀ ਤੋਂ ਲੈ ਕੇ ਇੱਕ ਮਾਰਚ ਤੱਕ ਸਵਦੇਸ਼ੀ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਮੇਲੇ ਦੌਰਾਨ ਸਵਦੇਸ਼ੀ ਵਸਤੂਆਂ ਅਤੇ ਹੁਨਰ ਨੂੰ ਸਥਾਨ ਮਿਲੇਗਾ, ਜਿਹੜਾ ਦੇਸ਼ ਦੇ ਵਿੱਚ ਬਣਨ ਵਾਲੀ ਚੀਜ਼ਾਂ ਅਤੇ ਇੱਥੋਂ ਦੇ ਹੁਨਰ ਦਾ ਪ੍ਰਦਰਸ਼ਨ ਹੋਵੇਗਾ।
ਜਿੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਉੱਥੇ ਜਿੰਨੇ ਡਿਗਨਿਟੀ ਇੱਥੇ ਲੋਕ ਜਿਹੜੇ ਸਮਾਜ ਦੇ ਬੈਠੇ ਆ, ਕੁਝ ਸਮਾਜਿਕ ਤੌਰ ਤੇ ਵਿਚਰਦੇ ਆ, ਕੁਝ ਐਨਜੀਓ ਤੌਰ ਤੇ ਵਿਚਰਦੇ ਆ, ਕੁਝ ਧਾਰਮਿਕ ਤੌਰ ਤੇ ਵਿਚਰਦੇ ਆ, ਕੁਝ ਪੋਲੀਟੀਕਲ ਲੋਕ ਤੌਰ ਤੇ ਵਿਚਰਦੇ ਆ। ਪਰ ਇਹ ਜਿਹੜਾ ਮੰਚ ਹੈ, ਸਾਰਿਆਂ ਦਾ ਇੱਕ ਸਾਂਝਾ ਮੰਚ ਹੈ। ਇਹ ਸਾਰੇ ਤੋਂ ਉੱਪਰ ਤਾਂ ਕਰਕੇ ਆ ਕਿ ਸਾਡਾ ਜਿਹੜਾ ਪੰਜਾਬ ਦੀ ਇੰਡਸਟਰੀ ਹੈ, ਜਿੱਥੇ ਭਾਰਤ ਅੱਜ ਬੜੀ ਵੱਡੀ ਇਕਨੋਮੀ ਨਾਲ ਦੁਨੀਆ ਦੀ ਸਭ ਤੋਂ ਤੇਜ਼ ਇਕਨੋਮੀ ਦੇ ਜਿੱਥੇ ਵੱਧ ਰਿਹਾ, ਉੱਥੇ ਪੰਜਾਬ ਦੀ ਜਿਹੜੀ ਪਰ ਕੈਪੀਟਾ ਇਨਕਮ ਹੈਗੀ ਹੈ, ਉਹ ਢਾਈ ਲੱਖ ਹੈ। ਤਿੰਨ ਲੱਖ ਤੋਂ ਉੱਤੇ ਹੋਵੇ ਤੇ ਤਾਂ ਇਹਨੂੰ ਪਲੱਸ ਮੰਨਿਆ ਜਾਂਦਾ। ਪਰ ਪੰਜਾਬ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ ਇੱਕ ਨੰਬਰ ਦੀ ਸਟੇਟ ਸੀ, ਤੇ ਅਸੀਂ ਇਸ ਨੂੰ ਪੰਜ ਲੱਖ ਦੀ ਇਨਕਮ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਤੇ ਉਹਦੇ ਜਿੱਥੇ ਭਾਰਤ ਤਰੱਕੀ ਕਰਦਾ, ਪੰਜਾਬ ਤੋਂ ਬਗੈਰ ਤਰੱਕੀ ਨਹੀਂ ਕੀਤੀ ਜਾ ਸਕਦੀ। ਪੰਜਾਬ ਦੀ ਬੜੀ ਭਾਗੀਦਾਰੀ ਦੀ ਜ਼ਰੂਰਤ ਹੈ ਤੇ ਇਹਦੇ ਉੱਤੇ ਕੰਮ ਕਰੇ। ਜਿਹੜੀ ਚਾਰ ਲੱਖ ਦੀ ਇਨਕਮ ਤਾਂ ਚੰਡੀਗੜ੍ਹ ਦੀ ਹੈ, ਅਸੀਂ ਉਹ ਤੋਂ ਵੀ ਉੱਤੇ ਲੈ ਕੇ ਜਾਣਾ ਚਾਹੁੰਦੇ ਵੀ ਪੰਜ ਲੱਖ ਦੀ ਇਨਕਮ ਪਰ ਪਰਸਨ ਦੀ ਹੋਵੇ ਤਾਂ ਇਹ ਸਾਡਾ ਪੰਜਾਬ ਸਰਵਾਈਵ ਕਰ ਸਕਦਾ, ਉਹ ਪਹਿਲੀਆਂ ਕਤਾਰਾਂ 'ਚ ਜਾ ਸਕਦਾ। ਤੇ ਜਿਹੜਾ ਇਹਦਾ ਜਿਹੜਾ ਸਾਡਾ ਮੇਨ ਮਕਸਦ ਹੈ, ਉਹਦੇ ਕਰਕੇ ਹੀ ਇੱਕ ਮੇਲਾ, ਇੱਕ ਐਕਸਪੋ ਜਿਹਨੂੰ ਕਹਿੰਦੇ ਅਸੀਂ, ਭਾਰਤ ਦੇ ਵੱਖਰੇ ਵੱਖਰੇ ਕੋਨਿਆਂ ਦੇ ਵਿੱਚੋਂ ਲੋਕ ਜਿਹੜੇ ਆ ਰਹੇ ਆ, ਜਿਹੜੇ ਨੈਸ਼ਨਲ, ਤਕਰੀਬਨ ਨੈਸ਼ਨਲ ਅਵਾਰਡੀ ਹੈ, ਜਿਹੜੇ ਸਟਾਲ ਲਗਾ ਰਹੇ ਆ, ਨੈਸ਼ਨਲ ਅਵਾਰਡੀ ਹੈ। ਕੋਈ ਕੱਪੜਾ ਦਾ ਕੰਮ ਕਰ ਰਿਹਾ, ਕੋਈ ਸਾੜੀ ਦਾ ਕੰਮ ਕਰ ਰਿਹਾ, ਕੋਈ ਸਾਈਕਲ ਇੰਡਸਟਰੀ 'ਚ ਹੈ, ਕੋਈ ਆਟੋ ਇੰਡਸਟਰੀ 'ਚ ਹੈ, ਕੋਈ ਅਲੱਗ-ਅਲੱਗ ਟ੍ਰੇਡ ਦੇ ਲੋਕ ਢਾਈ ਸੌ ਦੇ ਕਰੀਬ ਇਹ ਸਟਾਲ ਲੱਗੇ ਆ, ਲੱਗਣੇ ਆ। ਉਹਦੇ ਵਿੱਚ ਨੌਂ ਦਿਨਾਂ ਦੇ ਵਿੱਚ ਪਰ ਦਿਨ, ਪਰ ਡੇ ਦੇ ਵਿੱਚ ਤਿੰਨ ਤਿੰਨ ਪ੍ਰੋਗਰਾਮ ਰੱਖੇ ਆ। ਇੱਕ ਪ੍ਰੋਗਰਾਮ ਸਮਾਜਿਕ ਹੋਏਗਾ ਜਾਂ ਧਾਰਮਿਕ ਹੋਏਗਾ, ਦੂਜਾ ਪ੍ਰੋਗਰਾਮ ਵੀ ਇੱਥੇ ਹੋਏਗਾ ਤੇ ਤੀਜਾ ਪ੍ਰੋਗਰਾਮ ਸ਼ਾਮ ਹੋਏਗੀ, ਜਿਹੜੀ ਸੰਗੀਤਮਈ ਸ਼ਾਮ ਹੋਏਗੀ। ਉਹ ਵੀ ਜਿਹੜੇ ਸੰਗੀਤਮਈ ਜਿਹੜੇ ਲੋਕ ਬੁਲਾਏ ਆ, ਜਿਹੜੇ ਸੂਫੀ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਰੀਪ੍ਰਜ਼ੈਂਟ ਕਰਦੇ ਆ। ਤੇ ਜਿਹੜੇ ਅੱਜ ਸਾਰੇ ਆਏ ਆ, ਦੇਖੋ ਸਾਡਾ ਮੇਨ ਮਕਸਦ ਕੀ ਹੈ? ਮੇਨ ਮਕਸਦ ਹੈ ਵੀ ਪੰਜਾਬ ਪਹਿਲੀ ਕਤਾਰਾਂ ਦੇ ਵਿੱਚ ਆਵੇ। ਉਸ ਕਰਕੇ ਮੇਲਾ ਲਗਾਇਆ ਜਾ ਰਿਹਾ ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਜਿੱਥੇ ਮੈਂ ਫਿਰ ਕਹਿੰਦਾ, ਜਿੱਥੇ ਤੁਹਾਡਾ ਧੰਨਵਾਦ ਹੈ, ਉੱਥੇ ਸਾਰੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਦੇ ਜਿਹੜੇ ਲੋਕ ਬੈਠੇ ਆ, ਉਹਨਾਂ ਦਾ ਧੰਨਵਾਦ ਹੈ। ਸਾਡੇ ਨਾਲ ਸਾਰੇ ਐਸੋਸੀਏਟ ਐਸੋਸੀਏਟ ਹੋ ਕੇ, ਇਕੱਠੇ ਹੋ ਕੇ ਅਸੀਂ ਇਹ ਮੰਚ ਤਿਆਰ ਕੀਤਾ ਜਾ ਰਿਹਾ। ਕੰਮ ਵੱਡਾ ਹੈ, ਕੰਮ ਛੋਟਾ ਨਹੀਂ ਹੈ। ਸਤਾਈ ਪ੍ਰੋਗਰਾਮ ਕਰਾਣੇ, ਇੱਕ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਨਾ ਤੇ ਬੰਦੇ ਨੂੰ ਸਿਰ ਪੈਰ ਦੀ ਪਈ ਰਹਿੰਦੀ ਵੀ ਮੈਂ ਪ੍ਰੋਗਰਾਮ ਕਰਨਾ ਆ। ਤੇ ਨੌਂ ਦਿਨਾਂ 'ਚ ਸਤਾਈ ਪ੍ਰੋਗਰਾਮ ਕਰਨੇ ਤੇ ਬੜੇ ਅੱਛੇ ਲੋਕ ਆ ਰਹੇ ਆ, ਬੜੇ ਅੱਛੇ ਡਿਗਨਿਟਰੀਜ਼, ਬੜੇ ਅੱਛੇ ਰਿਪਰੈਜ਼ੈਂਟ ਕਰਨ ਵਾਲੇ ਲੋਕ ਆ ਰਹੇ ਆ। ਉਹਦੇ ਬਾਰੇ ਮੋਹਿਤ ਜੀ ਜਾਣਕਾਰੀ ਦੇਣਗੇ, ਸਾਡੇ ਹਰੀਸ਼ ਦੂਆ ਜੀ ਜਾਣਕਾਰੀ ਦੇਣਗੇ, ਹੋਰ ਵੀ ਜਿਹੜੇ ਲੋਕ ਆ ਬੈਠੇ ਜਾਣਕਾਰੀ ਦੇਣਗੇ। ਰਾਸ਼ੀ ਜੀ ਵੀ ਬੈਠੇ ਆ, ਸਾਡੇ ਮਹਿਲਾ ਤੋਂ ਪ੍ਰਮੁੱਖ ਬਣੇ ਆ।
ਹਰੀਸ਼ ਦੂਆ ਜੀ ਇਸ ਮੇਲੇ ਦੇ ਸਰਪ੍ਰਸਤ ਹੈ, ਸੁਭਾਸ਼ ਗੁਪਤਾ ਗੁਪਤਾ ਜੀ ਉਹ ਵੀ ਸਰਪ੍ਰਸਤ ਹੈ। ਗੁਪਤਾ ਜੀ ਨਹੀਂ ਆਏ ਅੱਜ, ਹਰੀਸ਼ ਦੂਆ ਜੀ ਸਾਡੇ 'ਚ ਬੈਠੇ ਹੈ। ਸਾਡੇ 'ਚ ਮੋਹਿਤ ਗੋਇਲ ਜੀ ਜਿਹੜੇ ਮੇਲੇ ਦੇ ਸੰਯੋਜਕ ਬੈਠੇ ਆ, ਰਾਸ਼ੀ ਜੀ ਜਿਹੜੇ ਮਹਿਲਾ ਦੇ ਨਾਤੇ ਉਹਨਾਂ ਨੂੰ ਅੱਗੇ ਕੀਤਾ ਇਸ ਮੇਲੇ ਦੇ ਪ੍ਰਮੁੱਖ, ਕੁਲਾਰ ਸਾਹਿਬ ਵੀ ਬੈਠੇ। ਮੈਂ ਸਾਰੇ, ਮੈਂ ਕਿਹਦਾ ਨਾਮ, ਸੰਗੋਵਾਲ ਸਾਹਿਬ ਬੈਠੇ, ਸਾਰੀਆਂ ਸਾਰੇ ਸਤਿਕਾਰਯੋਗ, ਅਸ਼ਵਨੀ ਜੀ ਵੀ ਆਏ ਆ, ਗਰਗ ਸਾਹਿਬ ਵੀ ਆ, ਮੈਂ ਕਿਹਦਾ ਕਿਹਦਾ ਨਾਮ ਲਵਾਂ। ਸਾਰੇ ਲੋਕ ਆਪਣੇ ਬਾਰੇ ਜਾਣਕਾਰੀ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ, ਕਿਉਂਕਿ ਹਮੇਸ਼ਾ ਇਹ ਲੋਕ ਰਿਪਰੈਜ਼ੈਂਟ ਕਰਦੇ ਸਾਡੇ ਲੁਧਿਆਣੇ ਨੂੰ, ਸਾਡੇ ਪੰਜਾਬ ਨੂੰ। ਤੇ ਮੇਰੀ ਤੁਹਾਡੇ ਅੱਗੇ ਚਰਨਾਂ 'ਚ ਬੇਨਤੀ ਹੈ ਭਾਈ, ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਜਿੱਥੇ ਝੁਕਣਾ ਪੈ ਗਿਆ ਵੱਡੇ ਵੱਡੇ ਦੇਸ਼ਾਂ ਨੂੰ, ਜਿਹੜੇ ਟੈਰਿਫ ਵਾਰ ਚੱਲ ਰਹੀ ਹੈ, ਉਹਦੇ ਵਿੱਚ ਪੰਜਾਬ ਤੇ ਭਾਰਤ ਦੀ ਭਾਗੀਦਾਰੀ, ਅੱਜ ਭਾਰਤ ਇੱਕ ਨੰਬਰ ਦਾ ਦੇਸ਼ ਬਣਨਾ ਹੀ ਬਣਨਾ ਆ। ਵਿਸ਼ਵ ਗੁਰੂ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਟੀਚਾ ਆ ਉਹ ਬਣਨਾ ਹੀ ਬਣਨਾ ਆ, ਪਰ ਉਹ 'ਚ ਪੰਜਾਬ ਦੀ ਭਾਗੀਦਾਰੀ ਦੀ ਬੜੀ ਜ਼ਰੂਰਤ ਹੈ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮਹਾਯੱਗ 'ਚ, ਪੰਜਾਬ ਦੇ ਮਹਾਯੱਗ 'ਚ ਖਾਲਸਾ ਦਿਹਾੜਾ ਵੀ ਮਨਾਇਆ ਜਾਣਾ, ਇੱਥੇ ਮਹਿਲਾ ਦਿਵਸ ਵੀ ਮਨਾਇਆ ਜਾਣਾ, ਇਹਦੇ ਵਿੱਚ ਸਮਾਜਿਕ ਪ੍ਰੋਗਰਾਮ ਵੀ ਮਨਾਏ ਜਾਣੇ ਆ, ਜੂਡੋ ਕਰਾਟੇ ਦਾ ਪ੍ਰੋਗਰਾਮ ਵੀ ਹੈ, ਖੇਡਾਂ ਵੀ ਹੈ, ਹਰ ਤਰ੍ਹਾਂ ਦੇ ਪ੍ਰੋਗਰਾਮ, ਮਹਿਲਾ ਪ੍ਰੋਗਰਾਮ ਵੀ ਹੈ, ਹਰ ਤਰ੍ਹਾਂ ਦੇ ਅਧਿਵਕਤਾ ਪ੍ਰੋਗਰਾਮ ਵੀ ਹੈ, ਸਭ ਤਰ੍ਹਾਂ ਦੇ ਪ੍ਰੋਗਰਾਮ ਹੈ। ਤੇ ਮੈਂ ਉਮੀਦ ਕਰਦਾ ਕਿ ਕਿਉਂਕਿ ਧੰਨਵਾਦ ਕਰਦਾ, ਸਾਡੇ ਜੇ ਤਜਿੰਦਰ ਜੀ ਵੀ ਬੈਠੇ ਆ, ਪੁਨੀਤ ਜੀ ਵੀ ਬੈਠੇ ਆ, ਜਿਨ੍ਹਾਂ ਨੇ ਬਹੁਤ ਸਾਡਾ ਸਹਿਯੋਗ ਕੀਤਾ, ਸਾਰੇ ਸਹਿਯੋਗੀ ਬੈਠੇ ਆ, ਅਰੋੜਾ ਜੀ ਬੈਠੇ ਆ, ਵਿਨਾਇਕ ਜੀ ਬੈਠੇ, ਸਾਰੇ ਸਹਿਯੋਗੀ ਆ। ਹੁਣ ਮੈਨੂੰ ਨਾ ਨਾਮਾਂ ਦੇ ਵਿੱਚ ਪੰਗਾ ਪੈ ਜਾਂਦਾ ਤੇ ਉਹਦੇ ਕਰਕੇ ਮੈਂ ਮਾਫੀ ਵੀ ਮੰਗਦਾ ਸਾਰਿਆਂ ਤੋਂ ਕਿ ਸਾਰੇ ਸਹਿਯੋਗੀ ਬੈਠੇ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਇਹ ਖਬਰਾਂ ਦੇ ਮਾਧਿਅਮ ਰਾਹੀਂ ਦੁਨੀਆ ਦੇ ਵਿੱਚ ਗੱਲ ਜਾਣੀ ਹੈ ਤੇ ਤੁਹਾਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਇਹ ਐਕਸਪੋ ਹੈ ਉਹਦੇ ਵਿੱਚ ਤੁਸੀਂ ਚਾਰ ਚੰਨ ਲਾਉਣ ਲਈ ਆਪਣਾ ਪੂਰਾ ਕੰਮ ਕਰੋਗੇ, ਪੂਰਾ ਸਹਿਯੋਗ ਦਿਆਂਗੇ।
ਟਾਈਮ ਤੇ ਡੇਟ ਦੱਸ
ਇੱਕੀ ਤਰੀਕ, ਇੱਕੀ ਫਰਵਰੀ ਜਿਹੜੀ ਆ ਰਹੀ ਹੈ, ਇੱਕੀ ਫਰਵਰੀ ਤੋਂ ਲੈ ਕੇ ਇੱਕ ਮਾਰਚ ਤੱਕ ਨੌਂ ਦਿਨ ਦਾ ਲਗਾਤਾਰ ਮੇਲਾ ਹੋਏਗਾ। ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਜਾਣਾ, ਰਾਤ ਦਸ ਵਜੇ ਤੱਕ ਇਹ ਮੇਲਾ ਚੱਲਿਆ ਕਰੇਗਾ, ਐਕਸਪੋ ਹੋਏਗੀ ਜੀ। ਹੁਣ ਮੈਂ ਰਾਵਲ ਜੀ, ਮੈਂ ਸਿੱਧਾ ਡਾਇਰੈਕਟਲੀ ਬੇਨਤੀ, ਸਥਾਨ P A U Punjab agriculture university, ਜਿਹੜਾ ਕਿਸਾਨ ਮੇਲਾ ਗਰਾਊਂਡ ਹੈ।
ਮੈਨੂੰ ਮੈਨੂੰ
ਕਿਸਾਨ ਮੇਲਾ।
ਕਰ ਮੈਂ ਦੱਸ ਦੱਸ।
ਮੈਂ ਹੁਣ ਬੇਨਤੀ ਕਰਾਂਗਾ ਮੋਹਿਤ ਜੀ, ਜਿਹੜੇ ਗੱਲਾਂ ਰਹਿ ਗਈਆਂ ਮੋਹਿਤ ਗੋਇਲ ਜੀ ਦੱਸਣਗੇ, ਜਿਹੜੇ ਮੇਲਾ ਸੰਯੋਜਕ ਆ ਸਾਡੇ।
ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ।
ਜੈ ਸਵਦੇਸ਼ੀ। ਇਹ ਜਿਹੜਾ ਇੱਕ ਮੇਲਾ ਜਿਹੜਾ ਲੱਗ ਰਿਹਾ ਹੈ, ਆਪਣੇ ਮਨ 'ਚ ਹੋਣਾ ਕਿ ਇਹ ਮੇਲਾ ਨਹੀਂ ਹੈ, ਇਹ ਮੇਲਾ ਜਿਹੜਾ ਐਡਾ ਵੱਡਾ ਜਿਹੜਾ ਮੇਲੇ ਦਾ ਉਪਰਾਲਾ ਕੀਤਾ ਹੈ ਗੋਸ਼ਾ ਜੀ ਨੇ ਔਰ ਮੋਹਿਤ ਜੀ ਨੇ, ਭੈਣ ਜੀ ਨੇ ਮਿਲ ਕੇ, ਇਹ ਬਹੁਤ ਵੱਡੀ ਇੱਕ ਅੰਦੋਲਨ ਬਣੇਗਾ। ਇਹਦੇ ਨਾਲ ਇੱਕ ਜਿਹੜੀ ਸਾਰੇ ਪਾਸੇ ਜਿਹੜੀ ਇੱਕ ਅਵੇਅਰਨੈਸ, ਐਦਾਂ ਦਾ ਮੇਲਾ ਅੱਗੇ ਨਹੀਂ ਲੱਗਿਆ। ਤੁਸੀਂ ਦੇਖਣਾ ਕਿ ਬਹੁਤ ਵੱਡਾ ਨੌ ਦਿਨ, ਔਰ ਇਸ ਮੇਲੇ 'ਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਵੀ ਇੱਕ ਆਪਾਂ ਨੇ ਸਿਰਫ ਮੇਲਾ ਹੀ ਲਗਾਤਾ ਜਾਂ ਇਕੱਲੇ ਸਟਾਲ ਲੱਗ ਗਏ। ਇਹਦੇ ਵਿੱਚ ਰੋਜ਼ ਦਿਨ 'ਚ ਦੋ ਪ੍ਰੋਗਰਾਮ ਹੋਣੇ ਆ, ਮਤਲਬ ਨੌ ਦਿਨ ਅਠਾਰਾਂ ਪ੍ਰੋਗਰਾਮ ਮਾਂ ਬੋਲੀ ਦੇ ਉੱਤੇ ਹੋਣਾ, ਆਪਣੀ ਵਿਰਾਸਤ ਉੱਤੇ ਹੋਣਾ, ਆਪਣੇ ਅਧਿਵਕਤਾ ਦਾ ਕਰਨਾ, ਬੁੱਧੀਜੀਵੀਆਂ ਦਾ ਹੋਣਾ, ਮਹਿਲਾ ਦਾ ਪ੍ਰੋਗਰਾਮ ਹੋਣਾ, ਮਤਲਬ ਇਹਦੇ ਵਿੱਚ ਹਰ ਵਰਗ ਨਸ਼ੇ ਦੇ ਉੱਤੇ ਹੋਣਾ, ਜਿਹੜਾ ਕਿ ਸਭ ਤੋਂ ਵੱਡਾ ਇੰਪੋਰਟੈਂਟ ਇਸ ਵੇਲੇ ਪੰਜਾਬ ਦੇ ਵਿੱਚ।
ਨਸ਼ੇ
ਉਹ ਸਾਰਾ ਇਹ ਜਿਹੜਾ ਅਵੇਅਰਨੈਸ ਇਕੱਲਾ।
ਸਰ, ਐਂਟਰੀ ਫੀਸ ਕਿੰਨੀ ਰੱਖੀ ਜਾਏਗੀ?
ਹਾਂਜੀ,
ਐਂਟਰੀ ਫੀਸ ਕਿੰਨੀ ਹੈ?
ਐਨਜੀਓ ਵਾਸਤੇ ਫ੍ਰੀ ਹੈ।
ਸਿੰਗਰ ਆ ਰਹੇ, ਉਹਨਾਂ ਦੀ ਕੋਈ ਐਨਜੀਓ ਵਾਸਤੇ।
ਐਂਟਰੀ ਫੀਸ ਜਿਹੜੀ ਹੈ ਸਿੰਗਰਾਂ ਦੀ ਕੋਈ ਨਹੀਂ ਹੈ। ਬਾਕੀ
ਉਹ ਇੱਕ ਇੱਕ ਛੋਟੀ ਜਿਹੀ ਇਕਨੋਮਿਕਲੀ ਗੱਲ ਹੀ ਰੱਖੀ ਹੈ।
ਇੱਕ ਉਹ ਇੱਕ ਇਸ ਕਰਕੇ ਕਿ ਸੀਰੀਅਸ ਬੰਦੇ ਆਣ, ਕੋਈ ਉਹ ਕੋਈ ਬਹੁਤ ਬੜਾ ਅਮਾਉਂਟ ਨਹੀਂ ਹੋਏਗਾ।
ਸਿੱਧੂ ਸਾਹਿਬ, ਤੁਹਾਡੇ ਤੇ ਫੂਡ ਕਾਰਟ ਵੀ ਲੱਗਣੇ ਆ, ਠੀਕ ਹੈ ਜੀ? ਤੁਸੀਂ ਸਵਦੇਸ਼ੀ ਦੀ ਗੱਲ ਕਰਦੇ ਹੋ, ਇਹ ਕਿਸ ਜਿਹੜੇ ਫੂਡ ਕਾਰਟ ਲੱਗਣਗੇ, ਉਹ ਸਵਦੇਸ਼ੀ
ਸਾਰੇ ਸਦੇਸ਼ੀ।
ਸਾਰੇ ਸਵਦੇਸ਼ੀ ਲੱਗਣਗੇ।
ਸਾਰੇ ਸਭ ਦੇਖ- ਦੇਖੋ, ਸਾਨੂੰ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ, ਉਹਨਾਂ ਨੇ ਬੜਿਆਂ ਨੇ ਕਿਹਾ ਕਿ ਸਾਡੇ ਵੀ ਸਟਾਲ ਉੱਥੇ ਲਗਾ ਦਿਓ, ਅਸੀਂ ਤੁਹਾਨੂੰ ਸਪਾਂਸਰਸ਼ਿਪ ਵੀ ਦਿਆਂਗੇ।
ਮਸਾਲੇ ਦਾ।
ਇਹ ਨਹੀਂ ਹੈ ਕਿ ਵੀ ਪੈਸੇ ਦੀ ਜ਼ਰੂਰਤ ਨਹੀਂ ਹੁੰਦੀ, ਲੇਕਿਨ ਅਸੀਂ ਕਿਸੇ ਵੀ ਵਿਦੇਸ਼ੀ ਕੰਪਨੀ ਦਾ, ਕੋਈ ਕੋਕਾ ਕੋਲਾ ਹੋਵੇ, ਕੋਈ ਹੋਰ ਹੋਵੇ, ਅਸੀਂ ਕਿਸੇ ਵੀ ਕੰਪਨੀ ਦੀ ਕੋਈ ਸਪਾਂਸਰਸ਼ਿਪ ਨਹੀਂ ਲਿੱਤੀ, ਇੱਕ ਸਿੰਗਲ ਪੈਨੀ ਦੀ ਵੀ।
ਈਵਨ ਕਿ ਉਹਦੇ ਵਿੱਚ ਕੋਲਡ ਡਰਿੰਕ ਵਾਸਤੇ ਵੀ ਸਾਨੂੰ ਆਫਰ ਆਇਆ ਵੀ ਤੁਹਾਨੂੰ ਪਾਣੀ ਨਹੀਂ ਪੀਣ ਨੂੰ ਮਿਲੂਗਾ। ਦੇਖੋ ਕਿੱਡੀ ਵੱਡੀ ਤਰਾਸਦੀ ਹੈ ਕਿ ਵੀ ਕੋਕਾ ਕੋਲਾ, ਕੋਕ ਜਾਂ ਪੈਪਸੀ ਵਰਗੀ ਕੰਪਨੀ ਨੂੰ ਇਹ ਅਭਿਮਾਨ ਹੈ ਵੀ ਸਾਡੇ ਬਿਨਾਂ ਹਿੰਦੁਸਤਾਨ ਪਾਣੀ ਨਹੀਂ ਪੀ ਸਕਦਾ। ਲੇਕਿਨ ਤੁਸੀਂ ਇਹ ਦੇਖੋ ਕਿ ਇੱਕ ਸੌਰਵ ਮੁੰਜਾਲ, ਗੌਰਵ ਮੁੰਜਾਲ ਵਰਗਾ ਛੋਟਾ ਜਿਹਾ ਬੱਚਾ ਨੇ ਉੱਠਿਆ ਤੇ ਉਹਨਾਂ ਦੀ ਇਹ ਤੋੜ ਕੇ ਰੱਖਤੀ, ਮਤਲਬ ਧਵਸਤ ਕਰਤੀ। ਤੇ ਅੱਜ ਤੁਸੀਂ ਲਾਹੌਰੀ ਜੀਰਾ, ਮੈਂ ਤਾਂ ਦੋ ਸਾਲ ਪਹਿਲਾਂ ਗਿਆ ਸੀ ਤਾਂ ਉਹ ਕਹਿੰਦੇ ਸਾਡੀਆਂ ਦਸ ਲੱਖ ਬੋਤਲਾਂ ਬਣਦੀਆਂ ਪਈਆਂ। ਹੋ ਸਕਦਾ ਅੱਜ ਵੀਹ ਲੱਖ ਬਣਦੀਆਂ ਹੋਣ, ਤੀਹ ਲੱਖ ਡੇਲੀ ਦੀਆਂ ਬਣਦੀਆਂ ਹੋਣ। ਤੇ ਇਹ ਚੀਜ਼ ਅਸੀਂ ਬੜਾ ਧਿਆਨ ਰੱਖ ਰਹੇ ਹਾਂ ਔਰ ਮੈਂ ਰਾਸ਼ੀ ਜੀ ਨੂੰ ਬੇਨਤੀ ਕਰਾਂਗਾ।
ਆ ਇੱਕ ਮਿੰਟ ਵਾਸਤੇ।
ਇਹ ਗੱਲਾਂ ਦੱਸਣੀਆਂ ਇਸ ਕਰਕੇ ਜ਼ਰੂਰੀ ਸੀਗੀਆਂ ਕਿ ਸਾਡਾ ਜਿਹੜਾ ਸਵਦੇਸ਼ੀ ਮਾਲ ਹੁਣ ਜ਼ਿਆਦਾ ਵਿਕੇਗਾ। ਉਸੇ ਪੁਆਇੰਟ ਤੇ ਮਾਰਿਆ ਸੀ, ਜਿਹੜਾ ਸਵਦੇਸ਼ੀ ਹੈ ਉਹਨੂੰ ਅਸੀਂ ਜਗ੍ਹਾ ਜਗ੍ਹਾ ਇੱਕ ਸੌ ਛੇ ਮੇਲੇ ਲਗਾ ਕੇ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵਿੱਚ ਦੇਸ਼ 'ਚ ਕੀ ਕੀ ਬਣ ਰਿਹਾ।
ਧਿਆਨ ਵਾਲਾ ਟਾਈਮ ਸਾਡਾ।
ਇੱਥੇ ਸਾਰੇ ਨੈਸ਼ਨਲ ਅਵਾਰਡੀ ਆ ਰਹੇ ਨੇ, ਸਟਾਲ ਲਗਾ ਰਹੇ ਨੇ ਔਰ ਉਹ ਸਟਾਲ ਲਗਾ ਕੇ ਅਸੀਂ ਦੁਨੀਆ 'ਚ ਦੱਸਾਂਗੇ ਕਿ ਅਸੀਂ ਆਪਣੇ ਪ੍ਰੋਡਕਟ ਜਿਹੜੇ ਬਣਾਉਂਦੇ ਆ, ਉਹ ਜੋ ਤੁਹਾਡੇ ਰਾਹੀਂ, ਕਿਉਂਕਿ ਤੁਹਾਡੀ ਸਾਨੂੰ ਬਹੁਤ ਜ਼ਰੂਰਤ ਹੈ, ਤੁਹਾਡੇ ਰਾਹੀਂ ਸਾਰੀ ਦੁਨੀਆ 'ਚ ਇਹ ਫੈਲਣੀ ਹੈ, ਹਰ ਮੀਡੀਆ ਵਿੱਚ ਜਾਏਗਾ ਤੇ ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡੇ ਅਸੀਂ ਦੇਸ਼ ਕੀ ਬਣਾ ਰਿਹਾ। ਤੇ ਉਹ ਇੱਕ ਤੇ ਉਹ ਉਹ ਜੋ ਸਾਡਾ ਦੇਸ਼ ਕੀ ਬਣਾ ਰਿਹਾ, ਉਹ ਲੋਕਾਂ ਤੱਕ ਪਹੁੰਚੇਗਾ। ਹੁਣ ਸਾਡੇ ਦੇਸ਼ ਦੇ ਵਿੱਚ ਜੋ ਚੀਜ਼ ਪ੍ਰੋਡਕਟ ਬਣਦੇ ਨੇ, ਅਸੀਂ ਮੈਂ ਕਿਉਂਕਿ ਈਸੀ ਮੈਂਬਰ ਹਾਂ Apparel Export Promotion Council of India the, E C member ਹਾਂ ਮੈਂ Wool and Woollen Export Promotion Council of India ਦਾ। ਅਸੀਂ ਇੱਕ ਨਵੀਂ ਚੀਜ਼ ਪੇਸ਼ ਕਰਨ ਜਾ ਰਹੇ ਹਾਂ, ਉਹ ਇਹ ਹੈ ਵੀ ਜਿਹੜੇ ਸਾਡੇ ਸਵਦੇਸ਼ੀ ਇੱਥੇ ਜਿੰਨੇ ਪ੍ਰੋਡਕਟ ਬਣਦੇ ਨੇ, ਅਸੀਂ ਵੱਡੇ ਵੱਡੇ ਸਟਾਲ ਆਪਣੀ ਐਸੋਸੀਏਸ਼ਨਸ ਵੱਲੋਂ ਲਵਾਂਗੇ। ਇਹ ਸਾਰਿਆਂ ਦੇ ਪ੍ਰੋਡਕਟ ਅਸੀਂ ਉੱਥੇ ਰੱਖਾਂਗੇ। ਜਦੋਂ ਅਸੀਂ ਬਾਹਰ ਜਾਵਾਂਗੇ, ਜਿੰਨੇ ਵੀ ਫੇਅਰ ਲੱਗਣਗੇ, ਉੱਥੇ ਅਸੀਂ ਰੱਖਾਂਗੇ ਔਰ ਅਸੀਂ ਮੈਕਸਿਮਮ ਇਹਨਾਂ ਦੀ ਉੱਥੇ ਲੋਕਾਂ ਨੂੰ ਦੱਸਾਂਗੇ ਵੀ ਹਿੰਦੁਸਤਾਨ 'ਚ ਆਹ ਕੁਛ ਬਣਦਾ ਔਰ ਇੰਨਾ ਸਸਤਾ ਔਰ ਇੰਨਾ ਵਧੀਆ।